ਸੋਰਠਾ। ਅਬਿਗਤ ਅਲਖ ਅਭੇਵ, ਅਗਮ ਅਪਾਰ ਅਨੰਤ ਗੁਰ। ਸਤਿਗੁਰ ਨਾਨਕ ਦੇਵ, ਪਾਰਬ੍ਰਹਮ ਪੂਰਨ ਬ੍ਰਹਮ। ਅਬਿਗਤ ਅਲਖ ਅਭੇਵ, ਅਗਮ ਅਪਾਰ ਅਨੰਤ ਗੁਰ। ਸਤਿਗੁਰ ਨਾਨਕ ਦੇਵ, ਪਾਰਬ੍ਰਹਮ ਪੂਰਨ ਬ੍ਰਹਮ। ਦੋਹਰਾ। ਅਗਮ ਅਪਾਰ ਅਨੰਤ ਗੁਰ, ਅਬਿਗਤ ਅਲਖ ਅਭੇਵ। ਪਾਰਬ੍ਰਹਮ ਪੂਰਨ ਬ੍ਰਹਮ, ਸਤਿਗੁਰ ਨਾਨਕ ਦੇਵ। ਛੰਤ। ਸਤਿਗੁਰ ਨਾਨਕ ਦੇਵ, ਦੇਵ ਦੇਵੀ ਸਭ ਧਿਆਵਹਿ। ਨਾਦ ਬਾਦ ਬਿਸਮਾਦ, ਰਾਗ ਰਾਗਣ ਗੁਣ ਗਾਵਹਿ। ਸੁੰਨ ਸਮਾਦ ਅਗਾਧ, ਸਾਧ ਸੰਗਤ ਸਪਰੰਪਰ। ਅਬਿਗਤ ਅਲਖ ਅਭੇਵ, ਅਗਮ ਅਗਮਿਤ ਅਪਰੰਪਰ। ਸੁੰਨ ਸਮਾਦ ਅਗਾਧ, ਸਾਧ ਸੰਗਤ ਸਪਰੰਪਰ। ਅਬਿਗਤ ਅਲਖ ਅਭੇਵ, ਅਗਮ ਅਗਮਿਤ ਅਪਰੰਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਜੋ ਸਿੱਖ ਧਰਮ ਦੇ ਵੇਦ ਵਿਆਸ ਭਾਈ ਗੁਰਦਾਸ ਜੀ, ਜਿਨ੍ਹਾਂ ਦੀ ਰਚਨਾ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਦਾ ਮਾਣ ਪ੍ਰਾਪਤ ਹੋਇਆ ਹੈ, ਉਹਨਾਂ ਵੱਲੋਂ ਜੋ ਰਚਨਾ ਕੀਤੀ ਗਈ ਕਬਿੱਤ ਸਵਈਆਂ ਦੀ, ਜਿਨ੍ਹਾਂ ਦੀ ਵਿਚਾਰ ਦਾਸ ਆਪ ਜੀ ਦੇ ਨਾਲ ਤੁੱਛ ਬੁੱਧੀ ਅਨੁਸਾਰ ਸਾਂਝੀ ਕਰਨ ਦਾ ਯਤਨ ਕਰ ਰਿਹਾ ਹੈ। ਸੋ ਪਿਛਲੇ ਛੰਦ ਦੇ ਵਿੱਚ, ਜਿਸ ਦੇ ਨਾਲ ਇੱਕ ਸੋਰਠਾ, ਇੱਕ ਦੋਹਰਾ, ਇੱਕ ਛੰਦ ਹੈ, ਉਸ ਵਿੱਚ ਭਾਈ ਗੁਰਦਾਸ ਜੀ ਨੇ ਉਸ ਪਰਿਪੂਰਨ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲਾਚਰਨ ਕੀਤਾ। ਉਸ ਪਰਮਾਤਮਾ ਦੇ ਸਰਗੁਣ ਸਰੂਪ ਦਾ ਉਹਨਾਂ ਨੇ ਜਿਹੜਾ ਨਿਰਗੁਣ ਸਰੂਪ ਦਾ ਜ਼ਿਕਰ ਕੀਤਾ, ਉਸ ਪਰਮਾਤਮਾ ਦੀ ਵਡਿਆਈ, ਉਸ ਵਾਹਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ।
ਇਹ ਜੋ ਦੂਸਰਾ ਛੰਦ ਹੈ, ਇਸ ਦੇ ਨਾਲ ਇੱਕ ਸੋਰਠਾ, ਇੱਕ ਦੋਹਰਾ ਔਰ ਇੱਕ ਛੰਦ ਹੈ। ਸੋ ਇਸ ਦੇ ਵਿੱਚ ਭਾਈ ਗੁਰਦਾਸ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰ ਰਹੇ ਨੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਹੋਏ, ਗੁਰੂ ਨਾਨਕ ਸਾਹਿਬ ਜੀ ਦਾ ਮੰਗਲਾਚਰਨ ਕਰਦੇ ਹੋਏ ਭਾਈ ਗੁਰਦਾਸ ਜੀ ਬਚਨ ਕਰ ਰਹੇ ਨੇ। ਸੋਰਠਾ ਅਬਿਗਤ ਅਲਖ ਅਭੇਵ ਅਗਮ ਅਪਾਰ ਅਨੰਤ ਗੁਰ। ਅਬਿਗਤ ਦਾ ਅਰਥ ਹੈ ਜਿਸ ਦੀ ਗਤੀ ਨਾ ਜਾਣੀ ਜਾ ਸਕੇ, ਜਿਹਨੂੰ ਜਾਣਨ ਦੇ ਵਿੱਚ ਬੜੀ ਕਠਿਨਾਈ ਆਵੇ, ਭਾਵ ਜਿਸ ਨੂੰ ਜਾਣਿਆ ਨਾ ਜਾ ਸਕੇ, ਜਿਸ ਦੀ ਗਤੀ ਨੂੰ ਸਮਝਿਆ ਨਾ ਜਾ ਸਕੇ। ਜਾਂ ਇਹਦੇ ਵਿਦਵਾਨਾਂ ਨੇ ਅਰਥ ਇਹ ਵੀ ਕੀਤੇ ਨੇ, ਜਿਹੜਾ ਨਾਸ਼ ਨਾ ਹੋਵੇ, ਜਿਹੜਾ ਅਬਿਨਾਸ਼ੀ ਹੈ। ਅਲਖ, ਅਲਖ ਦਾ ਭਾਵ ਹੈ ਜਿਸ ਨੂੰ ਲਖਿਆ ਨਾ ਜਾ ਸਕੇ, ਜਿਸ ਨੂੰ ਸਮਝਿਆ ਨਾ ਜਾ ਸਕੇ, ਜਿਹੜਾ ਸਮਝ ਤੋਂ ਪਰੇ ਹੈ। ਅਭੇਵ, ਅਭੇਵ ਦਾ ਅਰਥ ਹੈ ਜਿਸ ਦਾ ਭੇਦ ਨਹੀਂ ਪਾਇਆ ਜਾ ਸਕਦਾ, ਜਿਹਦੇ ਮਰਮ ਨੂੰ ਨਾ ਜਾਣਿਆ ਜਾ ਸਕੇ। ਅਗੰਮ, ਜਿਹੜਾ ਪਹੁੰਚ ਤੋਂ ਪਰੇ ਹੈ। ਅਪਾਰ, ਜਿਹਦਾ ਕੋਈ ਪਾਰਾਵਾਰ ਨਹੀਂ। ਅਨੰਤ, ਜਿਸ ਦਾ ਕੋਈ ਅੰਤ ਨਹੀਂ ਹੈ, ਜਿਹੜਾ ਬੇਅੰਤ ਹੈ। ਗੁਰ, ਗੁਰ ਦਾ ਭਾਵ ਵਿਦਵਾਨਾਂ ਨੇ ਗੋ ਤੋਂ ਭਾਵ ਹਨੇਰੇ ਤੋਂ ਲਿਆ ਹੈ, ਰੂ ਤੋਂ ਭਾਵ ਚਾਨਣ ਤੋਂ ਲਿਆ ਹੈ। ਔਰ ਇਹਦੇ ਅਰਥ ਵਿਦਵਾਨ ਗੁਰਮੁਖ ਇਉਂ ਕਰਦੇ ਨੇ, ਗੋ ਭਾਵ ਹਨੇਰਾ, ਰੂ ਭਾਵ ਚਾਨਣ। ਅਗਿਆਨਤਾ ਦੇ ਹਨੇਰੇ ਨੂੰ ਜਿਹੜਾ ਨਾਸ਼ ਕਰਕੇ ਗਿਆਨ ਦਾ ਚਾਨਣ ਬਖਸ਼ਿਸ਼ ਕਰਦਾ ਏ, ਉਸ ਨੂੰ ਗੁਰੂ ਕਿਹਾ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਅਬਿਗਤ ਭਾਵ ਅਬਿਨਾਸ਼ੀ ਹੈ, ਅਲਖ ਭਾਵ ਜਿਸ ਨੂੰ ਜਾਣਿਆ ਨਹੀਂ ਜਾ ਸਕਦਾ, ਅਭੇਵ ਜਿਸ ਦਾ ਮਰਮ ਨਹੀਂ ਪਾਇਆ ਜਾ ਸਕਦਾ, ਅਗੰਮ ਜਿਹੜਾ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਅਪਾਰ ਜਿਹਦਾ ਕੋਈ ਪਾਰਾਵਾਰ ਨਹੀਂ, ਅਨੰਤ ਜਿਹੜਾ ਬੇਅੰਤ ਹੈ, ਗੁਰ ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਸਤਿਗੁਰ ਨਾਨਕ ਦੇਵ ਪਾਰ ਬ੍ਰਹਮ ਪੂਰਨ ਬ੍ਰਹਮ। ਇਸ ਪੰਕਤੀ ਦੇ ਅਨਵੈ ਅਰਥ ਨੇ। ਪਾਰ ਬ੍ਰਹਮ ਦਾ ਭਾਵ ਹੈ ਜਿਹੜਾ ਨਿਰਗੁਣ ਬ੍ਰਹਮ ਹੈ, ਤੇ ਜਿਹੜਾ ਪੂਰਨ ਬ੍ਰਹਮ ਹੈ ਉਹਦਾ ਅਰਥ ਹੈ ਜਿਹੜਾ ਸਰਗੁਣ ਬ੍ਰਹਮ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਪਰਮਾਤਮਾ ਅਵਿਨਾਸ਼ੀ ਹੈ, ਅਲਖ ਹੈ, ਅਭੇਵ ਹੈ, ਅਗੰਮ ਹੈ, ਅਪਾਰ ਹੈ, ਅਨੰਤ ਹੈ, ਜਿਹੜਾ ਅਕਾਲ ਪੁਰਖ ਅਗਿਆਨਤਾ ਦੇ ਹਨੇਰੇ ਨੂੰ ਨਾਸ਼ ਕਰਕੇ ਗਿਆਨ ਦਾ ਚਾਨਣ ਬਖਸ਼ਿਸ਼ ਕਰਨ ਵਾਲਾ ਹੈ, ਉਸ ਨਿਰਗੁਣ ਸਰੂਪ ਦੇ ਸਰਗੁਣ ਸਰੂਪ ਦਾ ਨਾਮ ਧੰਨ ਗੁਰੂ ਨਾਨਕ ਦੇਵ ਸਾਹਿਬ ਹੈ। ਦੋਹਰਾ। ਅਗੰਮ ਅਪਾਰ ਅਨੰਤ ਗੁਰ, ਅਬਿਗਤ ਅਲਖ ਅਭੇਵ।
ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਨਾਨਕ ਦੇਵ। ਉਸੇ ਹੀ ਸੋਰਠੇ ਨੂੰ ਭਾਈ ਗੁਰਦਾਸ ਜੀ ਨੇ ਹੁਣ ਦੋਹਰੇ ਦੇ ਰੂਪ ਵਿੱਚ ਬਿਲਕੁਲ ਉਹੀ ਸ਼ਬਦ ਜਿਹੜੇ ਉਹਨਾਂ ਨੇ ਵਰਤੇ ਨੇ, ਪਰ ਪੰਕਤੀਆਂ ਜਿਹੜੀਆਂ ਉਹ ਉੱਪਰ ਥੱਲੇ ਕਰ ਦਿੱਤੀਆਂ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਅਗਮ ਅਪਾਰ ਅਨੰਤ ਗੁਰ, ਸੋਰਠੇ ਵਿੱਚ ਇਹ ਸ਼ਬਦ ਜਿਹੜੇ ਨੇ ਚਾਰ ਸ਼ਬਦ ਬਾਅਦ ਵਿੱਚ ਆਏ, ਦੋਹਰੇ ਵਿੱਚ ਇਹ ਚਾਰ ਸ਼ਬਦ ਪਹਿਲਾਂ ਆਏ। ਇਹਨੂੰ ਅਨਵੈ ਭਾਈ ਗੁਰਦਾਸ ਜੀ ਨੇ ਅਨਵੈ ਦੇ ਰੂਪ ਵਿੱਚ ਲਿਖ ਦਿੱਤਾ ਹੈ ਕਿ ਮਗਰਲੇ ਚਾਰ ਸ਼ਬਦ ਪਹਿਲਾਂ ਲਿਖ ਦਿੱਤੇ ਨੇ ਸੋਰਠੇ ਵਾਲੇ, ਔਰ ਜਿਹੜੇ ਸੋਰਠੇ ਦੇ ਪਹਿਲੇ ਸ਼ਬਦ ਨੇ ਉਹ ਪਿੱਛੇ ਲਾ ਦਿੱਤੇ ਨੇ। ਭਾਈ ਗੁਰਦਾਸ ਜੀ ਕਹਿੰਦੇ ਅਗਮ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਹੁੰਚ ਤੋਂ ਪਰੇ ਹੈ, ਅਪਾਰ ਜਿਹਦਾ ਕੋਈ ਪਾਰਾਵਾਰ ਨਹੀਂ, ਅਨੰਤ ਜਿਹੜਾ ਵਾਹਿਗੁਰੂ ਬੇਅੰਤ ਹੈ ਜਿਹਦਾ ਕੋਈ ਅੰਤ ਨਹੀਂ, ਗੁਰ ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਨਾਸ਼ ਕਰਕੇ ਗਿਆਨ ਦਾ ਚਾਨਣ ਦੇਣ ਵਾਲਾ ਹੈ, ਅਬਿਗਤ ਜਿਹੜਾ ਅਬਿਨਾਸੀ ਹੈ, ਅਲਖ ਜਿਹੜਾ ਅਲਖ ਹੈ ਜਿਹਨੂੰ ਸਮਝਿਆ ਨਹੀਂ ਜਾ ਸਕਦਾ, ਸਮਝ ਤੋਂ ਪਰੇ ਹੈ, ਅਭੇਵ ਜਿਹਦਾ ਮਰਮ ਨਹੀਂ ਜਾਣਿਆ ਜਾ ਸਕਦਾ, ਪਾਰ ਬ੍ਰਹਮ। ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਨਿਰਗੁਣ ਸਰੂਪ ਹੈ ਪੂਰਨ ਬ੍ਰਹਮ, ਉਸੇ ਨਿਰਗੁਣ ਦਾ ਸਰਗੁਣ ਸਰੂਪ ਜਿਹੜਾ ਹੈ ਸਤਿਗੁਰ ਨਾਨਕ ਦੇਵ, ਉਹਦਾ ਨਾਮ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਹੈ। ਜਾਂ ਇਹਦੇ ਅਰਥ ਇਉਂ ਕੀਤੇ ਜਾ ਸਕਦੇ ਨੇ ਕਿ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਉਸ ਨਿਰਗੁਣ ਸਰੂਪ ਪਰਮਾਤਮਾ ਦੇ ਸਰਗੁਣ ਸਰੂਪ ਨੇ, ਜਿਹੜੇ ਵਾਹਿਗੁਰੂ ਜੀ ਅਵਿਨਾਸ਼ੀ ਨੇ, ਪਾਰਾਵਾਰ ਤੋਂ ਰਹਿਤ ਨੇ, ਜਿਹੜੇ ਵਾਹਿਗੁਰੂ ਜੀ ਬੇਅੰਤ ਨੇ, ਜਿਹੜੇ ਅਗਿਆਨਤਾ ਦੇ ਹਨੇਰੇ ਨੂੰ ਨਾਸ਼ ਕਰਕੇ ਗਿਆਨ ਦਾ ਚਾਨਣ ਦੇਣ ਵਾਲੇ ਨੇ, ਜਿਹੜੇ ਅਵਿਗਤ ਅਵਿਨਾਸ਼ੀ ਨੇ, ਜਿਹੜੇ ਵਾਹਿਗੁਰੂ ਜੀ ਅਲੱਖ ਜਿਨ੍ਹਾਂ ਨੂੰ ਸਮਝਿਆ ਨਹੀਂ ਜਾ ਸਕਦਾ ਤੇ ਜਿਨ੍ਹਾਂ ਦਾ ਮਰਮ ਨਹੀਂ ਪਾਇਆ ਜਾ ਸਕਦਾ, ਉਸ ਵਾਹਿਗੁਰੂ ਦਾ ਰੂਪ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਛੰਦ ਸਤਿਗੁਰ ਨਾਨਕ ਦੇਵ ਦੇਵ ਦੇਵੀ ਸਭ ਧਿਆਵਹਿ। ਭਾਈ ਗੁਰਦਾਸ ਜੀ ਛੰਤ ਦੇ ਵਿੱਚ ਕਹਿੰਦੇ ਨੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਦੇਵ ਦਾ ਭਾਵ ਜਿਹੜਾ ਚਾਨਣ ਹੈ, ਰੋਸ਼ਨੀ ਕਰਨ ਵਾਲਾ। ਦੇਵ ਦਾ ਅਰਥ ਦੀਵਾ ਹੁੰਦਾ ਹੈ, ਦੀਵੇ ਤੋਂ ਸ਼ਬਦ ਦੇਵ ਬਣਿਆ ਜਿਹਦਾ ਅਰਥ ਹੈ ਜੀ ਚਾਨਣ ਵੰਡਣ ਵਾਲਾ। ਤੇ ਗੁਰੂ ਨਾਨਕ ਸਾਹਿਬ ਜੀ ਦੀ ਉਸਤਤ ਕਰਦਿਆਂ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਬਲਿਓ ਚਰਾਗ ਅੰਧਿਆਰ ਮਹਿ ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਕਿ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਅਗਿਆਨਤਾ ਦੇ ਹਨੇਰੇ ਨੂੰ ਨਾਸ਼ ਕਰਕੇ ਗਿਆਨ ਦਾ ਚਾਨਣ ਬਖਸ਼ਿਸ਼ ਕਰਨ ਵਾਸਤੇ ਇੱਕ ਚਿਰਾਗ ਇਸ ਸੰਸਾਰ ਦੇ ਵਿੱਚ ਬਲਿਆ ਹੈ ਤੇ ਉਸ ਚਿਰਾਗ ਦਾ ਨਾਮ ਗੁਰੂ ਨਾਨਕ ਦੇਵ ਸਾਹਿਬ ਹੈ। ਵੈਸੇ ਅੱਜ ਕੱਲ੍ਹ ਦੇਵ ਸ਼ਬਦ ਦੇ ਨਾਲ ਵੀ ਕੁਝ ਵਿਦਵਾਨ ਸੱਜਣਾਂ ਨੇ ਹੇਠ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਪਿੱਛੇ ਗੁਰੂ ਨਾਨਕ ਦੇਵ ਸ਼ਬਦ ਨਹੀਂ ਲਾਉਣਾ ਚਾਹੀਦਾ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਨਾਮ ਦੇ ਪਿੱਛੇ ਦੇਵ ਸ਼ਬਦ ਆਇਆ ਹੈ। ਜਿਵੇਂ ਬਚਨ ਹੈ ਗੁਰੂ ਨਾਨਕ ਦੇਵ ਗੋਬਿੰਦ ਰੂਪ, ਕਿ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦਾ ਹੀ ਸਰੂਪ ਨੇ। ਇੱਥੇ ਵੀ ਭਾਈ ਗੁਰਦਾਸ ਜੀ ਸਤਿਗੁਰ ਨਾਨਕ ਦੇਵ ਸ਼ਬਦ ਵਰਤ ਰਹੇ ਨੇ। ਇਸ ਕਰਕੇ ਦੇਵ ਸ਼ਬਦ ਨਾਲ ਹੇਠ ਕਰਨ ਦੀ ਬਜਾਏ ਗੁਰੂ ਨਾਨਕ ਸਾਹਿਬ ਨੂੰ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਲੇ ਉਸ ਗਿਆਨ ਦੇ ਚਾਨਣ ਤੋਂ ਭਾਵ ਅਰਥ ਲੈਣਾ ਚਾਹੀਦਾ ਹੈ, ਨਾ ਕਿ ਕਿਸੇ ਦੇਵੀ ਦੇਵਤੇ ਤੋਂ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਹੜੇ ਮਹਾਨ ਗਿਆਨ ਦਾ ਚਾਨਣ ਨੇ, ਅਧਿਆਤਮਿਕਤਾ ਦੀ ਰੋਸ਼ਨੀ ਬਖਸ਼ਣ ਵਾਲੇ ਨੇ, ਉਸ ਗੁਰੂ ਨਾਨਕ ਸਾਹਿਬ ਨੂੰ ਦੇਵ ਦੇਵੀ ਸਭ ਧਿਆਵਹਿ, ਸਾਰੇ ਦੇਵੀ ਦੇਵਤੇ, 33 ਕਰੋੜ ਦੇਵੀ ਦੇਵਤਿਆਂ ਦਾ ਜ਼ਿਕਰ ਸਨਾਤਨ ਮਤ ਦੇ ਧਰਮ ਗ੍ਰੰਥਾਂ ਨੇ ਕੀਤਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਔਰ ਭਾਈ ਗੁਰਦਾਸ ਜੀ ਨੇ ਵੀ ਇਹ ਬਚਨ ਲਿਖੇ ਨੇ ਕਿ ਸਾਰੇ ਗੁਰੂ ਨਾਨਕ ਸਾਹਿਬ ਜੀ ਦੀ ਉਸਤਤ ਕਰਦੇ ਨੇ। ਭੱਟ ਸਾਹਿਬਾਨ ਕਹਿੰਦੇ ਨੇ, ਗੁਣ ਗਾਵਹਿ ਗਾਵੇ ਗੁਣ ਬਰਨ ਚਾਰ ਖਟ ਦਰਸ਼ਨ, ਬ੍ਰਹਮਾਦਿਕ ਸਿਮਰੰਤ ਗੁਣਾ। ਸਿਮਰੰਤ ਗੁਣਾ। ਭਾਈ ਗੁਰਦਾਸ ਜੀ ਕਹਿੰਦੇ ਚਾਰੇ ਵਰਨ ਛੇ ਭੇਖ ਗੁਰੂ ਨਾਨਕ ਸਾਹਿਬ ਦੇ ਗੁਣ ਗਾਉਂਦੇ ਨੇ। ਬ੍ਰਹਮਾਦਿਕ, ਬ੍ਰਹਮਾ ਤੇ ਉਹਦੇ ਵਰਗੇ ਹੋਰ ਕਿੰਨੇ ਜਿਹੜੇ ਅਧਿਕ ਦੇਵੀ ਦੇਵਤੇ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਸਿਮਰੰਥ ਗੁਣਾ, ਗੁਰੂ ਨਾਨਕ ਸਾਹਿਬ ਦੇ ਗੁਣਾਂ ਨੂੰ ਉਹ ਯਾਦ ਕਰਦੇ ਨੇ, ਸਿਮਰਦੇ ਨੇ। ਗੁਣ ਗਾਵੇ ਗਾਵੇ ਗੁਣ ਸੇਸ ਸਹਿਸ ਜੀਭਾ ਰਸ, ਜਿਹੜਾ ਸ਼ੇਸ਼ ਨਾਗ ਹੈ, ਭਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਭੱਟਾਂ ਦੇ ਸਵਈਆਂ ਦੇ ਵਿੱਚ ਬਚਨ ਹੈ, ਗਾਵੇ ਗੁਣ ਸੇਸ ਸਹਿਸ ਜੀਭਾ ਰਸ, ਕਿ ਸ਼ੇਸ਼ ਨਾਗ ਆਪਣੀਆਂ ਹਜ਼ਾਰਾਂ ਜੀਭਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਂਦਾ ਹੈ। ਆਦ ਅੰਤ ਲਿਵ ਲਾਗ ਧੁਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਭੱਟ ਸਾਹਿਬਾਨ ਕਹਿੰਦੇ ਨੇ ਇੱਕ ਰਸ ਲਿਵ ਲਾ ਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਉਹ ਸ਼ੇਸ਼ ਨਾਗ ਵੀ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਂਦਾ ਹੈ। ਗਾਵੇ ਗੁਣ ਮਹਾਦੇਵ ਬੈਰਾਗੀ, ਕਹਿੰਦੇ ਜਿਹੜਾ ਮਹਾਦੇਵ ਸ਼ਿਵਜੀ ਜਿਹੜਾ ਹੈ, ਜਿਹਨੂੰ ਬੈਰਾਗੀ ਕਿਹਾ ਜਾਂਦਾ ਹੈ, ਉਹ ਵੀ ਗੁਰੂ ਨਾਨਕ ਸਾਹਿਬ ਦੇ ਗੁਣ ਗਾਉਂਦਾ ਹੈ। ਜਿਨ ਧਿਆਨ ਨਿਰੰਤਰ ਜਾਣਿਓ, ਜਿਸ ਗੁਰੂ ਨਾਨਕ ਸਾਹਿਬ ਨੇ ਇੱਕ ਰਸ ਪਰਮਾਤਮਾ ਦੇ ਵਿੱਚ ਸੁਰਤ ਜੋੜੀ, ਉਸ ਗੁਰੂ ਨਾਨਕ ਸਾਹਿਬ ਦੇ ਗੁਣ ਸ਼ਿਵਜੀ ਵੀ ਗਾ ਰਿਹਾ, ਮਹਾਦੇਵ ਵੀ ਗਾ ਰਿਹਾ। ਮੇਰੇ ਕਹਿਣ ਤੋਂ ਭਾਵ ਭਾਈ ਗੁਰਦਾਸ ਜੀ ਦੇ ਬਚਨ ਕਿ ਦੇਵ ਦੇਵੀ ਸਭ ਧਿਆਵਹਿ ਹੈ, ਸਾਰੇ ਦੇਵੀ ਦੇਵਤੇ ਗੁਰੂ ਨਾਨਕ ਸਾਹਿਬ ਜੀ ਦਾ ਸਿਮਰਨ ਕਰਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਨਾਦ ਬਾਦ ਬਿਸਮਾਦ ਰਾਗ ਰਾਗਣ ਗੁਣ ਗਾਵਹਿ। ਨਾਦ ਦਾ ਅਰਥ ਹੈ ਧੁਨੀ, ਸੰਗੀਤ।
ਭਾਈ ਗੁਰਦਾਸ ਜੀ ਕਹਿੰਦੇ ਨੇ, ਰਾਗ ਰਾਗਣ, ਰਾਗ ਤੇ ਰਾਗਣੀਆਂ, 6 ਰਾਗਾਂ ਦਾ ਜ਼ਿਕਰ ਕੀਤਾ ਜਾਂਦਾ ਹੈ, 30 ਰਾਗਣੀਆਂ ਦਾ ਜ਼ਿਕਰ ਕੀਤਾ ਜਾਂਦਾ ਹੈ। ਔਰ ਇਸ ਤੋਂ ਬਾਅਦ ਇਹਨਾਂ 6 ਰਾਗਾਂ ਦੀਆਂ ਪੰਜ ਪੰਜ ਰਾਗਣੀਆਂ ਨੇ ਔਰ 30 ਰਾਗਣੀਆਂ ਦੇ ਅੱਗੇ ਅੱਠ ਅੱਠ ਪੁੱਤਰ ਨੇ। ਇਹਨਾਂ ਨੂੰ 48 ਇਹਨਾਂ ਦੇ ਪੁੱਤਰ ਨੇ, 30 ਰਾਗਣੀਆਂ, 6 ਰਾਗ। ਭਾਈ ਗੁਰਦਾਸ ਜੀ ਕਹਿੰਦੇ ਸਾਰੇ ਨਾਦ ਬਾਦ, ਕਹਿੰਦੇ ਵਾਜਿਆਂ ਦੇ ਨਾਲ ਵਿਸਮਾਦ ਧੁਨੀਆਂ ਦੁਆਰਾ ਉਸ ਗੁਰੂ ਨਾਨਕ ਸਾਹਿਬ ਦੇ ਗੁਣ ਗਾਉਂਦੇ ਨੇ, ਉਸ ਗੁਰੂ ਨਾਨਕ ਸਾਹਿਬ ਦੀ ਸਿਫਤ ਕਰਦੇ ਨੇ। ਸਾਫ਼ ਸ਼ਬਦਾਂ ਵਿੱਚ ਕਵਾਂ ਤੇ 6 ਰਾਗ, 30 ਰਾਗਣੀਆਂ, 48 ਇਹਨਾਂ ਦੇ ਪੁੱਤਰ, ਸਾਰੇ ਕਹਿੰਦੇ ਨੇ ਕਿ ਵਾਜਿਆਂ ਦੇ ਨਾਲ, ਸਾਜ਼ਾਂ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਜਸ ਗਾ ਰਹੇ ਨੇ। ਸੁਨ ਸਮਾਦ ਅਗਾਧ ਸਾਧ ਸੰਗਤ ਸਪਰੰਪਰ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਸ ਮਹਾਨ ਸਤਿਗੁਰੂ ਜੀ ਦੀ ਸੰਗਤ ਵਿੱਚ ਸਾਧੂ ਉੱਤਮ ਜਨ ਜਿਹੜੇ ਨੇ, ਇੱਕ ਰਸ ਸੁੰਨ ਸਮਾਧੀ ਲਾ ਕੇ, ਭਾਵ ਅਕਾਲ ਪੁਰਖ ਦੇ ਚਰਨਾਂ ਵਿੱਚ ਸੁਰਤ ਜੋੜ ਕੇ, ਸਾਧ ਸੰਗਤ ਸਪਰੰਪਰ, ਸਪਰੰਪਰ ਦਾ ਅਰਥ ਹੈ ਲਗਾਤਾਰ ਇੱਕ ਰਸ ਸਮਾਧੀ ਲਾ ਕੇ, ਅਬਿਗਤ ਅਲਖ ਅਭੇਵ ਅਗਮ ਅਗਮਿਤ ਅਪਰੰਪਰ, ਉਹ ਜਿਹੜਾ ਪਰੇ ਤੋਂ ਪਰੇ, ਪਹੁੰਚ ਤੋਂ ਪਰੇ ਗੁਰੂ ਨਾਨਕ ਸਾਹਿਬ ਹੈ। ਕਹਿੰਦੇ ਜਿਹੜਾ ਅਕਾਲ ਪੁਰਖ ਦਾ ਸਰੂਪ ਗੁਰੂ ਨਾਨਕ ਸਾਹਿਬ ਹੈ, ਜਿਹੜਾ ਅਵਿਨਾਸ਼ੀ ਹੈ, ਜਿਹੜਾ ਸਮਝ ਤੋਂ ਪਰੇ ਹੈ, ਜਿਹਦੇ ਭੇਦ ਨੂੰ ਨਹੀਂ ਜਾਣਿਆ ਜਾ ਸਕਦਾ, ਜਿਹੜਾ ਅਗੰਮ ਹੈ, ਜਿਹੜਾ ਬੇਹੱਦ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਗੁਰੂ ਨਾਨਕ ਸਾਹਿਬ। ਕਹਿੰਦੇ ਉੱਤਮ ਜਨ, ਸਾਧੂ ਜਨ ਸੰਗਤ ਵਿੱਚ ਇੱਕ ਰਸ ਸਮਾਧੀ ਲਾ ਕੇ ਉਸ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਂਦੇ ਨੇ। ਸੋ ਇਸ ਛੰਤ ਦੇ ਵਿੱਚ, ਜਿਹਦੇ ਵਿੱਚ ਇੱਕ ਸੋਰਠਾ, ਇੱਕ ਦੋਹਰਾ ਔਰ ਛੰਤ ਹੈ, ਇਹਦੇ ਵਿੱਚ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਨਮਸਕਾਰ ਕਰਦਿਆਂ ਗੁਰੂ ਨਾਨਕ ਸਾਹਿਬ ਨੂੰ ਬੰਦਨਾ ਕੀਤੀ, ਗੁਰੂ ਨਾਨਕ ਸਾਹਿਬ ਦਾ ਮੰਗਲਾਚਰਨ ਕੀਤਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।